ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਨਾ, ਅੰਦਰ ਨਮਸਕਾਰ ਕਰਦੇ ਹਾਂ ਤੇ ਸੰਗਤਾਂ ਪਿੱਛੇ ਪਰਿਕਰਮਾ ਤੋਂ ਬਾਅਦ ਜਲ ਦਾ ਚੁੱਲ੍ਹਾ ਲੈਂਦੀਆਂ ਜੀ, ਉਹ ਜਗ੍ਹਾ ਨੂੰ ਕਹਿੰਦੇ ਹਰ ਕੀ ਪੌੜੀ।
ਜੀ ਬਿਲਕੁਲ।
ਔਰ ਜਦੋਂ ਤੁਸੀਂ ਜਲ ਛਕ ਕੇ ਤੁਸੀਂ ਨੋਟ ਕਰਿਓ, ਉੱਪਰ ਵੱਲ ਨੂੰ ਦੇਖਿਓ ਤੇ ਇੱਕ ਸੂਰਜ ਦਾ ਨਿਸ਼ਾਨ ਬਣਿਆ ਹੋਇਆ।
ਹੂੰ।
ਉਹ ਉਹ ਦਿਖਣ 'ਚ ਸੂਰਜ ਦਾ ਨਿਸ਼ਾਨ ਲੱਗਦਾ, ਪਰ ਉਹ ਦੇਵੀ ਤਾਕਤਾਂ ਦਾ ਪ੍ਰਤੀਕ ਹੈ। ਜਦੋਂ ਗੁਰੂ ਅਰਜਨ ਸਾਹਿਬ ਸੇਵਾ ਕਰਾ ਰਹੇ ਸੀ ਨਾ, ਤੇ ਸੰਗਤ ਨੇ ਆ ਕੇ ਇੱਕ ਗੱਲ ਕਹੀ ਗੁਰੂ ਅਰਜਨ ਸਾਹਿਬ ਨੂੰ, ਕਹਿੰਦੇ ਮਹਾਰਾਜ ਇੱਕ ਬੜੀ ਵਿਲੱਖਣ ਜਿਹੀ ਗੱਲ ਦੇਖਣ ਨੂੰ ਮਿਲੀ। ਗੁਰੂ ਅਰਜਨ ਸਾਹਿਬ ਕਹਿਣ ਲੱਗੇ ਵੀ ਕੀ ਦੇਖਿਆ?
ਹੂੰ।
ਕਹਿੰਦੇ ਜੀ ਸੇਵਾ ਚੱਲ ਰਹੀ ਆ, ਇੱਕ ਜੀ ਐਸਾ ਵੇਖਿਆ ਜਿਹੜਾ ਸੇਵਾ ਕਰ ਰਿਹਾ ਪਰ ਉਹਦੇ ਪੈਰ ਧਰਤੀ ਤੇ ਨਹੀਂ ਹੈਗੇ।
ਹੂੰ।
ਕਹਿੰਦੇ ਜੀ ਫੇਰ? ਕਹਿੰਦੇ ਜੀ ਉਹਨਾਂ ਨੇ ਸਿਰ ਤੇ ਬਾਟਾ ਵੀ ਚੱਕਿਆ ਪਰ ਉਹਦਾ ਬਾਟਾ ਉਹਦੇ ਸਿਰ ਤੇ ਨਹੀਂ। ਗੁਰੂ ਅਰਜਨ ਸਾਹਿਬ ਨੇ ਦੂਰੋਂ ਦਰਸ਼ਨ ਕੀਤੇ, ਨਮਸਕਾਰ ਕੀਤੀ। ਕਹਿੰਦੇ ਮਹਾਰਾਜ ਨਮਸਕਾਰ। ਕਹਿੰਦੇ ਪਰਮਾਤਮਾ ਆਪ ਹਰੀ ਆਪ ਇਸ ਸਥਾਨ ਦੀ ਸੇਵਾ ਪਿਆ ਕਰਦਾ। ਉਹ ਹਰ ਕੀ ਪੌੜੀਆਂ ਜਿਹੜੀ ਬਣਾਉਣ ਦੀ ਸੇਵਾ ਉਸ ਹਰੀ ਵੱਲੋਂ ਹੋਈ ਹੈ, ਇਸ ਕਰਕੇ ਉਸ ਸਥਾਨ।
ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ।